ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮਿਲਾਉਣਾ ਜੀ ਆਪਾਂ ਕਾਕਾ ਸਿੰਘ ਨੰਬਰਦਾਰ। ਆਜੋ ਦੇਖਦੇ ਹਾਂ ਕੀ ਕਰਦਾ। ਆਜੋ ਜੀ, ਤੁਹਾਨੂੰ ਮਿਲਾਉਣੇ ਆ। ਆਹ ਦੇਖੋ, ਤਿਆਰ ਬਰ ਤਿਆਰ ਖੜਾ ਹੋਇਆ ਪਿਆ, ਮਾਲ ਸਮਾਰ ਸਮੂਰ ਕੇ, ਨਮਾ ਧਮਾ ਕੇ।
ਨਵਾਈਆਂ ਹੈਗੀਆਂ ਅੱਜ।
ਹਾਂਜੀ, ਕਿਵੇਂ ਹੋ?
ਇਹ ਨਾ ਝੂਠ ਬੋਲ, ਅੱਜ ਨਵਾਈਆਂ ਹੈਗੀਆਂ।
ਅਸੀਂ ਅੱਜ ਨਮਾਈਆਂ ਨਹੀਂ ਯਾਰ, ਠੰਡ ਹੋ ਗਈ ਨਾ।
ਦੁਪਹਿਰੇ ਨੂੰ ਆਇਆ ਕਰਾਂ।
ਹਾਂ, ਆ ਕੀ ਰਲਾਉਣ ਲੱਗ ਗਿਆ?
ਬਸ ਪਾਊਡਰ ਪਾਉਂਦੇ ਸੀ।
ਹੂੰ। ਅੱਛਾ, ਕਿਹੜਾ ਪਾਊਡਰ ਆ ਇਹ?
ਇਹ ਉਹੀ ਆ ਜਿਹੜਾ ਤੈਨੂੰ ਕਿਹਾ ਸੀ, ਉਹ ਗਾਇਆਂ ਗੱਭਣ ਰਹੀਆਂ ਨੇ ਦੋ, ਇਹਦੇ ਨਾਲ ਹੀ ਰਹੀਆਂ।
ਹਾਂ, ਅੱਛਾ ਅੱਛਾ, ਇਹ ਉਹ ਪਾਊਡਰ ਆ ਜਿਹੜਾ ਤੂੰ ਕਹਿੰਦੀ ਵੀ ਰਿਪੀਟਰ ਗਾਵਾਂ ਦਾ, ਜਿਹੜੀਆਂ ਗੱਭਣ ਚੈੱਕ ਹੋ ਗਈਆਂ ਹੁਣ।
ਹਾਂ। ਹਾਂ, ਚੈੱਕ ਕਰਾ ਲਈਆਂ।
ਅੱਛਾ, ਇਹ ਆ ਮਿਨਰਲ ਮਿਕਸਚਰ ਹੈ,
ਹੂੰ।
ਮਿਨ 27। ਵਧੀਆ ਗਾ।
ਹਾਂ, ਦੇਖ ਪਾਇਆ ਹੋਇਆ।
ਖਾਣ ਪੀਣ ਦੀ ਤਾਂ ਨੀ ਦਿੱਕਤ ਕੋਈ?
ਆਹ ਦੇਖ, ਖਾਂਦੀਆਂ ਪਾਉਣਾ।
ਅੱਛਾ, ਐ ਪਾ ਕੇ ਬਸ ਵਿੱਚ ਰਲਾ ਦੇਣਾ।
ਬਸ ਹੱਥ, ਹਾਂ, ਹੱਥ ਫੇਰ ਲੈਣਾ।
ਠੀਕ ਹੈ, ਯਾਨੀ ਖਾਣ ਦੀ ਦਿੱਕਤ ਕੋਈ ਨਹੀਂ ਹੈ।
ਆਹ ਦੇਖ, ਸਮੈਲ ਨਹੀਂ ਹੈਗੀ ਜਮੀ ਵੀ।
ਅੱਛਾ, ਫਲੇਵਰ ਪਾਇਆ ਹੋਇਆ ਕੋਈ ਵਧੀਆ ਫਲੇਵਰ ਜਿਵੇਂ ਖਾਣ ਨੂੰ ਹੁੰਦਾ।
ਹੂੰ।
ਇਹਦਾ ਸਮਾਨ ਹੀ ਬਹੁਤ ਪਾਇਆ ਹੋਇਆ ਚ ਹੈ, ਤੱਤ ਸਾਰੇ ਨੇ।
ਬਹੁਤ ਖਾਂਦੀਆਂ, ਬਹੁਤ। ਇਹ ਸਭ ਨੂੰ ਪੈ ਜਾਂਦਾ, ਵਿੱਚ ਹੀ ਕੱਟੀਆਂ ਬੱਸੀਆਂ ਤਿਆਰ ਕਰਨੀਆਂ ਨੇ, ਉਹਨਾਂ ਨੂੰ ਵੀ ਪੈ ਜਾਂਦਾ, ਵਿੱਚ ਹੀ ਗਾਇਆਂ ਨੂੰ, ਗੱਭਣ ਨੂੰ, ਜਿਹੜੀ ਨਹੀਂ ਹੀਟ ਚ ਆਉਂਦੀ ਉਹਨੂੰ, ਸਾਰਿਆਂ ਨੂੰ ਪੈ ਜਾਂਦਾ।
ਹੂੰ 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 ਹੂੰ। ਹਾਂ, ਅੱਛਾ ਅੱਛਾ, ਵੀ ਚਾਹੇ ਆਪਾਂ ਦੁੱਧ ਵਾਲੀ ਗਾਂ ਨੂੰ ਪਾਲੀਏ, ਚਾਹੇ ਆਪਾਂ ਹੀਫਰ ਨੂੰ ਪਾਲੀਏ।
ਹਾਂ ਚਾਹੇ, ਹਾਂ, ਚਾਹੇ ਬਿਨਾਂ ਦੁੱਧ ਵਾਲੇ ਨੂੰ ਪਾਓ।
ਹੂੰ, ਜਿਵੇਂ ਬੱਚੇਦਾਨੀ ਕਮਜ਼ੋਰ ਆ ਤੇ ਕੋਈ ਗਰੋਥ ਨਹੀਂ ਹੋ ਰਹੀ ਹੈ ਨਾ।
ਹਾਂ ਹਾਂ ਹਾਂ।
ਠੀਕ ਹੈ।
ਜਿਵੇਂ ਕੋਈ ਬੱਚੀ ਤਿਆਰ ਕਰਨੀ ਆ ਆਪਾਂ 8-9 ਮਹੀਨਿਆਂ ਦੀ, ਉਹਨੂੰ ਪਾ ਦੇ।
ਹਾਂ, ਕਿੰਨੀ ਡੋਜ਼ ਹੈ ਇਹਦੀ ਫਿਰ?
ਇਹ ਛੋਟੇ ਡੰਗਰ ਨੂੰ 40 ਤੋਂ 50 ਗ੍ਰਾਮ, ਜਿਵੇਂ 8-9 ਮਹੀਨਿਆਂ ਦੀ ਆ।
ਹੂੰ।
ਜਿਵੇਂ ਬੜਾ ਡੰਗਰ ਨੇ, ਵੱਡੀਆਂ ਬੈੜੀਆਂ ਨੇ ਵੱਡੀਆਂ, ਇਹਨਾਂ ਨੂੰ ਤਾਂ 100 ਗ੍ਰਾਮ ਪੈਂਦਾ।
ਅੱਛਾ, ਜਿਹੜੀਆਂ ਵੱਡੀਆਂ ਨੇ ਉਹਨਾਂ ਨੂੰ ਮੰਨ 100 150 ਪੈ ਜਾਂਦਾ।
100 ਤਾਂ ਜ਼ਰੂਰੀ ਆ।
ਆਹੋ, ਘੱਟੋ ਘੱਟ 100 ਗ੍ਰਾਮ ਲਾ ਲਾ ਵੀ, ਬਾਕੀ ਜੇ ਹਾਈ ਈਲਡਰ ਆ, ਜ਼ਿਆਦਾ ਦੁੱਧ ਵਾਲੀ ਆ ਤਾਂ 150 200 ਗ੍ਰਾਮ ਵੀ ਪੈ ਜਾਂਦਾ।
ਦੋ ਮੁੱਠੀਆਂ ਪਾ ਦੇ। ਹਾਂ, ਪੈ ਜਾ।
ਅੱਛਾ, ਬੱਸੀਆਂ ਨੂੰ ਫਿਰ ਹੀਫਰਾਂ ਨੂੰ 50 ਕੁ ਗ੍ਰਾਮ।
ਹਾਂ, 50।
ਠੀਕ ਹੈ, ਠੀਕ ਹੈ, ਠੀਕ ਹੈ। ਜਾਣੀ ਆਪਾਂ ਰਿਜ਼ਲਟ ਲਿਆ ਹੋਇਆ ਇਹਦਾ, ਜਾਣੀ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਨਾ।
ਮੈਨੂੰ ਤਾਂ 7-8 ਮਹੀਨੇ ਹੋ ਗਏ ਪਾਉਂਦੇ ਨੂੰ।
ਹੂੰ, ਇੱਕ ਤਾਂ ਆਪਾਂ ਊਂ ਕਹਿ ਦਿੰਦੇ ਆ, ਇਹ ਤਾਂ ਤੇਰੀਆਂ ਜਿਹਨੂੰ ਗੱਭਣਾਂ ਰਹੀਆਂ ਹੋਈਆਂ ਨੇ।
ਹਾਂ ਹਾਂ, ਰਹਿ ਗਏ।
ਹੂੰ।
ਪਹਿਲਾਂ ਮੈਂ ਹੋਰ ਕਈ ਪਾ ਕੇ ਦੇਖੇ ਨੇ, ਸਾਰਿਆਂ ਨੂੰ ਵਧੀਆ ਲੱਗਾ।
ਹਾਂ ਹਾਂ, ਠੀਕ ਹੈ, ਠੀਕ ਹੈ। ਆਹੋ, ਚੱਲ ਕਿਸੇ ਦਾ ਫਾਇਦਾ ਹੋ ਜੂ ਹਨਾ।
ਆਹੋ,
ਹੁਣ ਸਭ ਤੋਂ ਵੱਡੀ ਰਿਪੀਟਿੰਗ ਦੀ।
ਆਪਾਂ ਕਿਹੜਾ ਐਡ ਕਰਦੇ ਆ ਕਿਸੇ ਦੀ।
ਹਾਂ ਹਾਂ, ਆਪਾਂ ਨੂੰ ਕਿਹੜਾ ਕਿਸੇ ਤੋਂ ਪੈਸੇ ਮਿਲਣੇ ਨੇ। ਇਹ ਤਾਂ ਐਂ ਆ ਵੀ ਕਿਸੇ ਦਾ ਫਾਇਦਾ ਹੋ ਜੂ। ਆਪਾਂ ਵੀ ਹੁਣ ਸਭ ਤੋਂ ਵੱਡੀ ਰਿਪੀਟ ਦੀ ਪ੍ਰੋਬਲਮ ਆਉਂਦੀ ਹੈ ਨਾ।
ਹੂੰ।
ਰਿਪੀਟ ਦਾ ਹੱਲ ਹੋ ਗਿਆ ਤਾਂ ਡੈਰੀ ਫਾਰਮ ਆਪੇ ਕਾਮਯਾਬ ਨੇ। ਆਹ ਤੀ ਹੈ, ਵਾਈਟ ਰੰਗ ਦਾ।
ਵਧੀਆ ਵਾ। ਇਹ ਤਾਂ ਜ਼ਰੂਰੀ ਆ ਨਾਲੇ ਅੱਜ ਦੇ ਟਾਈਮ ਦੇ ਵਿੱਚ ਮਿਨਰਲ ਮਿਕਸਚਰ ਪਾਉਣਾ ਤਾਂ ਬਹੁਤ ਜ਼ਰੂਰੀ ਚੀਜ਼ ਆ। ਹੁਣ ਧਾਤਾਂ ਜਿਹੜੇ ਤੱਤ ਨੇ ਉਹ ਹਰੇ ਚਵਾਰੇ 'ਚ ਨਹੀਂ ਰਹੇ, ਤੇ ਸਾਈਲੇਜ ਦੇ ਨਾਲ ਤਾਂ ਖਾਸ ਕਰਕੇ ਜ਼ਰੂਰੀ ਆ। ਇਹਦੇ ਵਿੱਚ ਇਹ ਹੁੰਦੇ ਨਹੀਂ ਹੈਗੇ ਤੱਤ ਸਾਈਲੇਜ 'ਚ। ਠੀਕ ਆ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਅਤੇ ਜੇ ਤੁਸੀਂ ਇਹਦੇ ਬਾਰੇ ਜਾਣਕਾਰੀ ਹੋਰ ਲੈਣੀ ਆ ਕੋਈ ਤਾਂ ਤੁਹਾਨੂੰ ਆਪਦਾ ਨੰਬਰ ਦੇ ਦਿੰਦੇ ਹਾਂ ਅਸੀਂ ਅੱਜ। ਹਾਂ ਵੀ ਦੱਸੀ ਨੰਬਰ।
ਨੰਬਰ ਹੈਗਾ 78883 59992।
ਦੁਬਾਰੇ ਫੇਰ ਬੋਲੀ।
78883 59992।
ਹਾਂ। ਠੀਕ ਆ, ਤੁਸੀਂ ਇਹਦੇ ਨੰਬਰ 'ਤੇ ਕੰਟੈਕਟ ਕਰਕੇ ਇਹਦੀ ਹੋਰ ਜਾਣਕਾਰੀ ਵਧੇਰੇ ਲੈਣੀ ਆ ਤਾਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।